ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੂਮ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਪੈ ਜਾਂਦਾ ਵੀਰ ਜੀ ਨਾਲ, ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਹੈ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਸਾਰੀਆਂ ਜਿਹੜੀਆਂ ਤੁਹਾਨੂੰ ਕਾਲੀਆਂ ਜਰਸੀਆਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੀ। ਅੱਜ ਸਾਰੀਆਂ ਕਾਲੀਆਂ ਹੀ ਕਰਤੀਆਂ ਜੀ।
ਹਾਂਜੀ, ਇਦਾਂ ਹੀ ਕਦੇ ਜਿੱਦਾਂ ਮਾਲ ਮਿਲ ਗਿਆ ਇਕੱਠਾ, ਕਾਲੀਆਂ ਹੋ ਗਈਆਂ ਕਾਲੀਆਂ, ਇੱਕ ਪਰਸੋਂ ਡੱਬੀਆਂ ਸੀ, ਡੱਬੀਆਂ ਹੀ ਹੋ ਗਈਆਂ ਸਾਰੀਆਂ।
ਅੱਛਾ।
ਹਾਂਜੀ।
ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਸਾਹਿਬ ਸਿੰਘ ਜੀ।
ਹਾਂਜੀ।
ਤੇ ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਕੋਟਲਾ ਡੂਮ ਜੀ।
ਠੀਕ ਹੈ ਜੀ, ਤੇ ਲਾਗੇ ਸ਼੍ਰੀ ਰਾਮ ਤੀਰਥ ਪੈ ਜਾਂਦਾ।
ਲਾਗੇ ਰਾਮਪ੍ਰੀਤ ਹੈ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ 9781228722।
ਠੀਕ ਹੈ, ਸ਼ੁਰੂਆਤ ਗੱਭਣ ਤੇ ਕਰ ਲਈਏ ਫਿਰ।
ਹਾਂਜੀ, ਗੱਭਣ ਤੋਂ।
ਹਾਂ, ਪਹਿਲੇ ਨੰਬਰ ਤੇ ਹੀ ਹੈ ਜਿਹੜੀ ਚੰਗੇ ਕੱਦ ਕਾਠ ਵਾਲੀ ਆ। ਸਾਰੀਆਂ ਗਾਵਾਂ 'ਚ ਸਭ ਤੋਂ ਉੱਚਾ ਕੱਦ ਜਿਹੜਾ ਇਹਦਾ ਹੀ ਆ। ਪੂਰੇ ਕਾਲੇ ਰੰਗ ਦੀ ਆ, ਥਣ ਵੀ ਇਹਦੇ ਕਾਲੇ ਹੀ ਆ। ਤੇ ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਵੀਰ ਜੀ ਦੂਜੇ ਸੂਏ ਸੂਣੀ ਏ।
ਅੱਛਾ, ਦੂਸਰੇ ਸੂਏ ਸੂਣੀ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਆ?
ਵੀਰ ਜੀ, ਪਹਿਲੇ ਸੂਏ 23 ਲੀਟਰ ਦੁੱਧ ਆਖਿਆ ਦੁੱਧ ਚੋਇਆ ਸੀ, 22-23 ਲੀਟਰ।
ਅੱਛਾ।
ਹਾਂਜੀ।
ਤੇ ਐਤਕੀਂ ਕਿੰਨਾ ਕੁ ਚਵਾਈ ਜਾਊਗੀ?
ਆ ਕੀ 25 ਤੋਂ ਪਲੱਸ ਹੀ ਦਊ ਵੀਰ ਜੀ।
ਅੱਛਾ।
ਹਾਂਜੀ।
ਤੇ ਬਾਕੀ ਤੇ ਦੁੱਧ ਵੀ ਸੰਘਣਾ ਇਹਦਾ ਹਨਾ?
ਦੁੱਧ ਦੀ ਸੰਘਣਾ, ਕੱਦ ਵਜਨ ਵੇਖੋ ਕਿੱਡੀ ਮੈਂ ਹੈ, ਬੇਲ ਵੱਟਾ ਵੱਡਾ ਵਾ।
ਲਿਆ ਫਿਰ ਖੋਲੋ, ਤੋੜ ਕੇ ਦਿਖਾ ਦਈਏ।
ਹਾਂਜੀ, ਹਲੇ।
ਬਾਕੀ ਥਣ ਵੀ ਕਾਫੀ ਚੰਗਾ ਲੱਗਾ, ਹੁਣੇ ਤੁਹਾਨੂੰ ਲਾਗੇ ਤੋਂ ਦਿਖਾਵਾਂਗੇ। ਚੰਗੇ ਬੋਡੀ weight ਵਾਲੀ ਹੈ। ਹਾਈਟ ਲੈਂਥ ਜਿਹੜੀ ਇਹਦੀ ਪੂਰੀ ਹੈ। ਬਾਕੀ ਜੇ ਸਵੇਰੋ ਸਵੇਰ ਦਾ ਟਾਈਮ ਹੈ, ਡੰਗਰ ਰੱਜੇ ਵੀ ਨਹੀਂ ਹੁੰਦੇ ਜੇ ਇਸ ਵੇਲੇ ਪੂਰੇ। ਆਹ ਦੇਖ ਸਕਦੇ ਚਿਹਰੇ ਤੋਂ ਵੀ ਇੱਕ ਵਾਰੀ। ਲੈ ਜਾ ਵੀਰ ਜੀ।
ਇਹ ਵਧੀਆ ਥਣ ਤੋਂ ਬੜਾ ਵਿਰਲਾਂ ਤੇ ਲੱਗਾ ਬਣੂ ਬਹੁਤ।
ਬਾਕੀ ਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਬੰਦ ਆ ਵੀਰ ਜੀ। ਬਾਕੀ ਹੈਗੀ ਠੰਡੀ ਧੀਰੀ ਆ, ਜਿੱਥੇ ਖਿਲਾਰਦੀ ਆ ਉੱਥੇ ਖਲੋ ਜਾਂਦੀ। ਤੇ ਕੀ ਰੱਖਿਆ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੇਖ ਲਓ ਵੀਰ ਜੀ, ਗਾਂ ਦੇ ਹਿਸਾਬ ਨਾਲ ਹੀ ਆ।
ਕਰ ਦਈਏ ਜਾਇਜ਼ ਜਿਹਾ।
ਮੁੱਲ ਤਾਂ ਵੀਰ ਜੀ 70,000 ਕਰਦੇ ਆ।
ਅੱਛਾ।
ਹਾਂਜੀ, 65,000 ਦੀ ਦੇ ਦਾਂਗੇ।
65,000 ਦੀ ਦੇ ਦੋਗੇ?
ਹਾਂਜੀ।
ਮੌਕੇ ਤੇ ਕਰ ਦੋਗੇ ਹੋਰ ਮਾਨਤਾ?
ਕਰ ਦਾਂਗੇ ਵੀਰ ਜੀ, ਕਰ ਦਾਂਗੇ।
ਚਲੋ ਫੋਨ ਲਾਵੇ ਹਨਾ ਕੋਈ।
ਹਾਂਜੀ।
ਤੇ ਹੁਣ ਦੂਸਰੇ ਨੰਬਰ ਤੇ ਸੂਈ ਆ ਗਈ ਜੀ।
ਹਾਂਜੀ, ਇਹ ਸੂਈ ਹੈ ਜੀ।
ਇਹਦੇ ਵੀ ਥਣ ਦੇਖ ਸਕਦੇ ਜੇ, ਚੰਗੇ ਗੈਪ ਤੇ ਆ, ਚੰਗੇ ਸਾਈਜ਼ ਦਾ ਥਣ ਹੈ ਜਿਹੜਾ ਇਹਦਾ ਵੀ। ਤੇ ਕਿੰਨਵਾਂ ਸੂਆ ਵੀਰ ਜੀ ਇਹਦਾ?
ਇਹ ਦੂਜਾ ਸੂਆ ਸੂਈ ਜੇ ਵੀਰ ਜੀ, ਕੱਲ ਦੀ ਸੂਈ ਜੀ।
ਅੱਛਾ, ਬੱਚਾ ਕੀ ਚ ਮਗਰ?
ਹਾਂਜੀ। ਵੱਛੀ ਮਗਰ ਆ ਜੀ।
ਅੱਛਾ, ਆਹ ਵਾਲੀ ਵੱਛੀ ਜੀ ਇਹਦੇ ਮਗਰ ਡੱਬੇ ਰੰਗ ਦੀ, ਕਾਫੀ ਖੂਬਸੂਰਤ ਵੱਛੀ ਹੈ ਜਿਹੜੀ ਇਹਦੇ ਮਗਰ।
ਅਜੇ ਤਾਂ ਬੋਲਾ ਹੀ ਹੋਣਾ ਫਿਰ ਇਹਦੇ ਕੋਲ।
ਹਾਲ ਤੇ ਬੋਲਾ ਹੀ ਹੈ ਜੀ।
ਕਿੰਨਾ ਕੁ?
ਦੋ ਚਵਾਈਆਂ ਲੱਗੀਆਂ, ਇੱਕ ਰਾਤ ਦੀ ਲੱਗੀ ਆ ਤੇ ਕੱਲ ਦੁਪਹਿਰੇ ਦੀ ਜਦੋਂ ਸੂਈ ਉਦੋਂ ਲੱਗੀ ਆ।
ਅੱਛਾ। ਅੱਛਾ, ਦੋ।
ਤੀਜੀ ਲਾਉਣੀ ਹੁਣ ਚਵਾਈ।
ਅੱਛਾ, ਹੁਣ ਤੀਸਰੀ ਚਵਾਈ ਇਹਦੀ ਹੋਣੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਮੈਂ ਅਸੀਂ ਤੇ ਪੂਰੀ ਕਲੀਅਰ ਸਾਫ਼ ਨਹੀਂ ਕੀਤੀ, ਬੋਲਾ 8 ਲੀਟਰ ਕੱਢਿਆ ਵਾ।
ਅੱਛਾ।
ਤੋਂ ਘਰ ਵਾਲੇ ਕਹਿੰਦੇ ਸੀ 13 ਲੀਟਰ ਪਹਿਲੇ ਸੂਈ ਚ ਹੋਇਆ ਥੱਲੋਂ।
ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ ਯਾਰ?
ਹਾਂਜੀ, ਮਤਲਬ ਕਿ ਇੱਥੇ 13-14 ਲੀਟਰ ਦੇਈ ਜਾਊਗੀ।
ਠੀਕ, ਲਿਆ ਖੋਲੀਏ ਫਿਰ ਤੋਰੀਏ।
ਸੰਤ ਬੜਾ ਫਿਰਨਾ ਤੇ ਲੱਗਾ ਵਾ।
ਲੈ ਜਾਓ। ਬਾਕੀ ਥਣ ਚੰਗੇ ਗੈਪ ਤੇ ਲੱਗਾ ਜਿਹੜਾ ਇਹਦਾ।
ਇਹ ਵੀ ਠੰਡੀ ਧੀਰੀ ਜੇ, ਇਦਾਂ ਹੀ ਬਣਾ ਰੱਸੀ ਤੋਂ ਹੀ।
ਠੀਕ ਹੈ, ਠੰਡੀ ਧੀਰੀ ਕਹਿੰਦੇ ਇਹ ਵੀ ਹੈ ਜਿਹੜੀ ਪੂਰੀ ਬਿਨਾਂ ਰੱਸੀ ਤੋਂ ਹੀ ਆ। ਬਾਕੀ ਮਗਰ ਵੀ ਇਹਦੇ ਵੱਛੀ ਆ। ਆਹ ਦੇਖ ਸਕਦੇ ਜੀ। ਲੈ ਜਾਓ ਜੀ। ਤੇ ਇਹ ਕਿੰਨੇ ਦੀ ਦੇ ਦਈਏ ਵੀਰ ਜੀ ਫਿਰ ਆਪਾਂ?
ਇਹ ਵੀਰ ਜੀ ਮੁੱਲ ਤੇ ਵੀਰ ਜੀ ਭਾਵੇਂ 45 ਕਰ ਲਓ, 40 ਕਰ ਲਓ, 38,000 ਚ ਮਾਨਤਾ ਕਰ ਦਾਂਗੇ, ਕਰ ਦਾਂਗੇ ਵੀਰ ਜੀ।
ਹਾਂਜੀ, ਖੁੱਲ੍ਹਾ ਹੀ ਕਰ ਦੋਗੇ? ਠੀਕ ਹੈ ਜੀ। ਤੇ ਹੁਣ ਆ
ਬਾਕੀ ਚਵਾਈ ਚੂਈ ਬੜੀ ਚੰਗੀ ਹੈ, ਠੰਡੀ ਧੀਰੀ ਆ, ਮਗਰ ਵੀ ਵੱਛੀ ਨਾਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਗੱਭਣ ਜੀ।
ਤੇ ਆ ਗੱਭਣ ਆ ਗਈ ਜਨ। ਠੀਕ ਹੈ ਜੀ। ਤੇ ਇਹਦਾ ਕਿੰਨਵਾਂ ਸੂਆ ਜੀ?
ਇਹ ਵੀਰ ਜੀ ਜਰਸੀ ਜੇ, ਕਾਲੇ ਰੰਗ 'ਚ ਹੀ ਹੈ ਵੀ, ਪਿਓਰ ਜਰਸੀ।
ਹਾਂਜੀ।
ਵੇਖੋ ਬੂਥੀ ਬਾਥੀ ਨਿੱਕੀ ਜੀ ਆ।
ਠੀਕ ਆ।
ਇਹ ਦੂਜਾ ਸੂਆ ਸੂਣੀ ਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਵੀਰ ਜੀ ਇਹ 1500 ਲੀਟਰ ਦੇ ਲਾਗੇ ਬੰਨੇ ਰਹੂਗੀ।
15-16 ਲੀਟਰ ਦੇ ਲਾਗੇ ਬੰਨੇ ਹਨਾ।
ਹਾਂਜੀ ਹਾਂਜੀ।
ਲਿਆ ਫਿਰ ਤੋਰੀਏ ਇਹਨੂੰ।
ਹਾਂ, 5-7 ਬੂਥੀ ਖਾਈ ਮੜੀ।
ਆਹ ਦੇਖ ਸਕਦੇ ਜੀ, ਚਿਹਰਾ ਇਹਦਾ ਦੇਖ ਸਕਦੇ ਜੀ, ਕਾਫੀ ਖੂਬਸੂਰਤ ਹੈ ਜਿਹੜੀ ਕਾਲੇ ਰੰਗ ਦੀ ਜਰਸੀ ਆ। ਲੈ ਜਾਓ ਵੀਰ ਜੀ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਕਾਫੀ ਚੰਗਾ। ਤੇ ਇਹਦਾ ਕੀ ਰੱਖੇ ਵੀਰ ਜੀ ਮੁੱਲ ਫਿਰ ਆਪਾਂ?
ਇਹਦਾ ਵੀ ਜੀ ਸਵਾਂਗ ਦੇ ਵੈੜ ਵੇਖੋ ਜਿੱਦਾਂ ਦੀ ਹੈਗੀ ਆ, ਪਿਓਰ ਜਰਸੀ ਵੈੜ ਆ।
ਹਾਂਜੀ ਹਾਂਜੀ।
ਸਵਾਂਗ ਦੇ ਭਾਵੇਂ ਇਹ ਵੈੜ 55-60 ਵੀ ਕਰੀ ਜਾਈਦਾ।
ਅੱਛਾ,
ਹੁਣ ਵੀ ਜੀ 40,000 ਤੇ ਮਾਨਤਾਨ ਕਰ ਦਾਂਗੇ, ਕਰ ਦਾਂਗੇ ਜੀ।
ਖੁੱਲ੍ਹਾ ਹੀ ਕਰ ਦੋਗੇ? ਠੀਕ ਹੈ ਜੀ। ਅੱਜ
ਬਾਕੀ ਹਲੇ 5-4 ਦਿਨ ਖੜਦੀ ਹਲੇ।
ਠੀਕ ਹੈ ਜੀ।
ਹਾਂਜੀ ਹਾਂਜੀ, ਸਰੀਰ ਨਹੀਂ ਕਾਇਮ ਹੈਗਾ ਜੀ।
ਅੱਜ ਸਰੀਰ ਪੂਰਾ ਕਾਇਮ ਨਹੀਂ ਜਾਪਦਾ। ਠੀਕ ਹੈ ਜੀ।
ਹਾਂ
ਠੀਕ ਹੈ। ਤੇ ਹੁਣ ਜਿਹੜੀ ਆ ਚੌਥੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ। ਇਹਨਾਂ ਵੀਰ ਜੀ ਕਿੰਨਾ ਚਿਰ ਹੋਇਆ ਸੂਈ ਨੂੰ?
ਵੀਰ ਜੀ, ਇਹ ਕੋਈ 8-9 ਦਿਨ ਹੋ ਗਏ ਸੂਈ ਨੂੰ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੇ?
ਹਾਂਜੀ ਜੀ, ਇਹ ਕੋਈ ਦੁੱਧ ਹੈਗਾ 10 ਲੀਟਰ ਪੂਰਾ ਤਿਆਰ, ਭਾਵੇਂ ਕੰਡੇ ਦੇ ਨਾਪ ਕੇ ਲੈ ਜਾਏ, ਮਗਰ ਇਹਦੇ ਵੱਛੀ ਜੀ।
ਅੱਛਾ, ਇਹਦੇ ਮਗਰ ਵੱਛੀ ਆ। ਇਹ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਕਾਲੇ ਰੰਗ। ਦੁੱਧ ਵੀ ਜੀ ਦਊਗੀ 12-13 ਲੀਟਰ ਤੋਂ ਵੱਧ ਹੀ ਦਊਗੀ।
ਅੱਛਾ,
ਬਾਕੀ ਥੋੜਾ ਨਾ ਇੱਕ ਬਾਈ ਚ ਤੇ ਦੁੱਧ ਘੱਟ ਆ, ਬੈਨੀ ਸਾਈਡ ਵਾਲੇ ਬੰਨੇ।
ਕਿਹੜੀ ਬਾਈ ਚ ਦੁੱਧ ਥੋੜਾ ਘੱਟ ਆ?
ਉਹ ਕਹਿੰਦੇ ਜਮਾਂਦਰੂ ਵੀ ਘੱਟ ਆ, ਜਮਾਂਦਰੂ ਵੀ ਆਪਾਂ ਮਤਲਬ ਕਿ ਦੱਸ ਕੇ ਦੇਣੀ ਆ।
ਅੱਛਾ,
ਤੇ ਇੰਨਾ ਨਹੀਂ ਵੀ ਘੱਟ, ਅੱਧਾ ਅੱਧਾ ਫਰਕ ਨਹੀਂ ਹੈਗਾ ਵੀ ਥੋੜਾ ਫਰਕ, ਕੋਈ 10-10 20-20 ਧਾਰਾਂ ਦਾ ਫਰਕ ਹੈ ਦੂਜੀ ਬਾਈ ਦੇ ਹੈਗਾ।
ਮਤਲਬ ਕਿ ਫਰਕ ਹੈਗਾ ਵਾ, ਤੇ ਚਲੋ ਜਿਹੜੀ ਚੀਜ਼ ਹੈਗੀ ਆਪਾਂ ਨੂੰ ਦੱਸਣੀ ਚਾਹੀਦੀ ਹੈ ਜਿਸ ਤਰ੍ਹਾਂ ਵੀ ਆ।
ਹਾਂਜੀ ਹਾਂਜੀ।
ਲਿਆ ਖੋਲੋ ਹਾਂ, ਫਿਰ ਤੋੜ ਦਈਏ। ਬਾਕੀ ਦੁੱਧ ਜਿਹੜਾ ਇਹਦੇ ਕੋਲ 10 ਲੀਟਰ ਤਿਆਰ ਦੱਸਦੇ ਆ। ਲੈ ਜਾਓ ਵੀਰ ਜੀ, 12-13 ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ।
ਤਾਂ ਤੇ ਵੱਡੀ ਆ, ਵੱਧ ਵੀ ਕੱਢ ਜੂਗੀ ਦੁੱਧ ਤੇ 15 ਵੀ ਕੱਢ ਸਕਦੀ ਸਾਂਭ ਸੁਭਾਅ ਦੇ ਨਾਲ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਜਾਇਜ਼ ਹੀ ਕਰ ਦੇਣਾ, ਉਦਾਂ ਜੇ ਤੁਹਾਨੂੰ ਪਤਾ ਪੂਰਾ ਬਰਾਬਰ ਚੱਡਾ ਬਰਾਬਰ ਹੁੰਦਾ ਫੇਰ ਤੇ ਵੇਖੋ ਲੇਵਾ ਸਾਰੀਆਂ ਨੂੰ ਖਰਾ ਵਾ, ਵੱਡਾ ਵਾ, ਫੇਰ ਤੇ ਭਾਵੇਂ 50 45 40 ਹਜ਼ਾਰ ਕਰ ਲਈ, ਹੁਣ 28,000 ਚ ਮਾਨਤਨ ਕਰ ਦਾਂਗੇ।
ਹਾਂਜੀ ਹਾਂਜੀ ਹਾਂਜੀ। ਅੱਛਾ, 28,000 ਚੋਂ ਕਰ ਦੋਗੇ ਮਾਨਤਾਨ।
ਹਾਂਜੀ ਹਾਂਜੀ। ਮਗਰ ਵੀ ਵੱਛੀ ਬਹੁਤ ਵਧੀਆ ਦੇ, ਉਹ ਕਾਲੇ ਰੰਗ ਦੀ।
ਠੀਕ ਹੈ। ਉਹ ਕਾਲੇ ਰੰਗ ਦੀ ਵੱਛੀ ਇਹਦੇ ਮਗਰ ਆਹ ਵਾਲੀ। ਤੇ ਹੁਣ ਵੀਰ ਜੀ ਜਿਹੜੀ ਐਂਡ ਤੇ ਜੇ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਹਾਂਜੀ ਵੀਰ ਜੀ, ਦੁੱਧ ਤੇ ਹਲੇ ਆ ਵੈੜ ਕੱਚੀ ਥੋੜੀ ਕੁ, ਦੁੱਧ ਦੇ ਦੂ 1500 ਲੀਟਰ ਆਰਾਮ ਨਾਲ, ਝੋਲਾ ਝੋਲਾ ਬੜਾ ਵਾ ਤੇ ਹਾਲੇ 10-15 ਦਿਨ ਕੱਚੀ ਆ।
ਹਾਂਜੀ। ਅੱਛਾ, ਠੀਕ ਆ। ਠੀਕ ਆ।
ਆਪਾਂ ਇਸ ਵਕਤ ਜਿਹੜਾ ਭਾਜ ਲਈ ਭਾਜ ਹੀ ਦੇ ਦੇਣੀ ਹੈ।
ਅੱਛਾ, ਤੋਰੀਆ ਫਿਰ ਇੱਕ ਵਾਰੀ।
ਹਾਂਜੀ।
ਬਾਕੀ ਛੋਟਾ ਛੋਟਾ ਸਿੰਗ ਹੈਗਾ ਇਹਦਾ, ਪਰ ਸਿੰਗ ਬੜੀ ਵੱਖਰੀ ਜਿਹੀ ਵੈਰਾਈਟੀ ਦਾ ਇਹਦਾ।
ਕਲਿੱਪ ਲੱਗਾ, ਕਲਿੱਪ ਲਾ
ਨਾ ਮਾਤਰ ਹੀ ਆ ਜਿਹੜੇ ਸਿੰਗ ਜਿਹੜੇ ਇਹਦੇ ਹੈਗੇ ਆ,
ਇੱਥੋਂ। ਹਾਂ,
ਬਿਲਕੁਲ ਛੋਟਾ ਸਿੰਗ ਹੈ ਜਿਹੜਾ ਇਹਦਾ। ਤੇ ਅਜੇ ਹਵਾਨਾ ਭਰੂਗੀ ਚੰਗਾ। ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ, ਆਹ ਦੇਖ ਸਕਦੇ ਜੀ। ਤੇ ਇਹਦਾ ਕੀ ਰੱਖੀਏ ਵੀਰ ਜੀ ਫਿਰ?
ਕੱਦ ਕੁੱਦ ਵੀ ਠੀਕ ਆ, ਆਮ ਜਰਸੀਆਂ ਨਾਲ ਵੱਡਾ ਕੱਦ ਆ, ਰਾਜੀ ਰੂਜੀ ਆ ਥੋੜੀ ਕੁ, ਨਾਲੇ ਨਾ ਰਾਤ ਲਿਆਂਦੀ ਸਫਰ ਸੁਫਰ ਦਾ ਕਰਕੇ ਥੋੜਾ ਕੁ ਲੱਪਾ ਜਿਹਾ ਲਾਇਆ, ਪੱਠੇ ਘੱਟ ਖਾਦੇ ਹਲੇ।
ਠੀਕ ਹੈ ਜੀ।
ਹਾਂਜੀ। ਤੇ ਮੁੱਲ ਇਹਦਾ ਜਾਇਜ਼ ਹੀ ਆਪਾਂ ਦੇ ਦੇਣੀ ਆ ਇਸ ਟਾਈਮ, 25,000 ਦੀ ਦੇ ਦੇਣੀ ਵੀਰ ਜੀ ਇਹ।
ਕਿੰਨੇ ਦੀ? 25,000 ਦੀ, ਵਿੱਚੋਂ ਮਾਨਤਾਨ ਹੋਰ ਹੋ ਜਾਊਗਾ।
ਹਾਂਜੀ, ਕਰ ਦਾਂਗੇ ਮਾਨਤਾਨ ਵਿੱਚ। ਜਿਹੜਾ ਭੈਣ ਭਰਾ ਸਾਂਭ ਲੂ ਨਾ ਭੈਣ ਭਰਾ, ਉਹਦੇ ਵਾਸਤੇ ਬਹੁਤ ਵਧੀਆ, 10-15 ਦਿਨ ਆਪਣੇ ਹੱਥੀਂ ਸਾਂਭ ਲੂਗਾ ਤੇ ਨਾਲੇ ਦੁੱਧ 14-15 ਲੀਟਰ ਵੱਧ ਹੀ ਦਊਗੀ, ਘੱਟ ਨਹੀਂ ਦਊਗੀ।
ਠੀਕ। ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਝੋਲੇ ਦੀ ਬੜੀ ਝੋਲਾ ਝੋਲਾ ਬਣਾ ਥੱਲੇ।
ਠੀਕ ਹੈ ਜੀ।
ਹਾਂਜੀ, ਬਾਕੀ ਕੁਆਲਿਟੀ ਵੇਖੋ, ਪਿਓਰ ਜਰਸੀ ਆ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।